ਸਤਿ ਸ਼੍ਰੀ ਅਕਾਲ, ਮੈਂ ਹਾਂ ਖੁਸ਼ੀ ਤੇ ਤੁਸੀਂ ਵੇਖ ਰਹੇ ਹੋ SMZ News। ਸ਼ੁਰੂਆਤ ਕਰਦੇ ਹਾਂ ਅੱਜ ਦੀ ਮੁੱਖ ਖਬਰਾਂ ਨਾਲ। ਕਿਸਾਨਾਂ ਵੱਲੋਂ ਕਿਸਾਨੀ ਸੰਘਰਸ਼ ਦੇ ਹੱਕ ਵਿੱਚ ਅਤੇ ਖੇਤੀ ਕਾਨੂੰਨਾਂ ਦੇ ਖਿਲਾਫ ਕੱਢਿਆ ਗਿਆ ਮੋਟਰਸਾਈਕਲ ਰੋਡ ਸ਼ੋਅ। ਮਾਘੀ ਮੇਲੇ ਮੌਕੇ ਗੁਰੂ ਘਰ ਟੁੱਟੀ ਗੰਢੀ ਸਾਹਿਬ ਵਿਖੇ ਨਤਮਸਤਕ ਹੋਈ ਸਾਬਕਾ ਕੇਂਦਰ ਮੰਤਰੀ ਹਰਸਿਮਰਤ ਕੌਰ ਬਾਦਲ। ਮਾਮਲਾ ਗਾਇਬ ਹੋਏ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦਾ ਹੈ, ਆਰੋਪੀਆਂ ਦੇ ਖਿਲਾਫ ਅਗਵਾਈ ਕਰਨ ਲਈ ਕੀਤਾ ਗਿਆ ਰੋਸ ਪ੍ਰਦਰਸ਼ਨ। ਸੋਹਣਾ ਮੋਗਾ ਸੁਸਾਇਟੀ ਵੱਲੋਂ ਵੀ ਮਨਾਇਆ ਗਿਆ ਤੀਆਂ ਦਾ ਸਾਂਝਾ ਲੋਹੜੀ ਤਿਉਹਾਰ, ਨੱਚ ਗਾ ਕੇ ਮਨਾਈ ਖੁਸ਼ੀ। ਪੰਜਾਬ ਭਰ ਵਿੱਚ ਟਰੈਕਟਰ ਮਾਰਚ ਨੂੰ ਲੈ ਕੇ ਹੋ ਰਹੇ ਨੇ ਰਿਹਰਸਲਾਂ ਅਤੇ ਤਰਨਤਾਰਨ ਵਿੱਚ ਵੀ ਟਰੈਕਟਰ ਮਾਰਚ ਦੀ ਕੀਤੀ ਗਈ ਰਿਹਰਸਲ। ਹੁਣ ਖਬਰਾਂ ਵਿਸਤਾਰ ਵਿੱਚ। ਮੋਦੀ ਸਰਕਾਰ ਵੱਲੋਂ ਪਾਸ ਕੀਤੇ ਗਏ ਖੇਤੀ ਕਾਨੂੰਨਾਂ ਦੇ ਖਿਲਾਫ ਵੱਖ-ਵੱਖ ਜ਼ਿਲ੍ਹਿਆਂ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਤਰਨਤਾਰਨ ਤੋਂ ਗੁਰਦੁਆਰਾ ਬਾਬਾ ਭਾਈ ਝਾੜੂ ਸਾਹਿਬ ਤੋਂ ਸਰਬੱਤ ਦੇ ਭਲੇ ਲਈ ਅਰਦਾਸ ਕਰਕੇ ਮੋਟਰਸਾਈਕਲ ਰੋਡ ਸ਼ੋਅ ਕੱਢਿਆ ਗਿਆ।
ਇਸ ਮੌਕੇ ਕਿਸਾਨ ਯੂਨੀਅਨ ਦੇ ਪ੍ਰਧਾਨ ਸੁਖਵੰਤ ਸਿੰਘ ਨੇ ਦੱਸਿਆ ਕਿ ਦੇਸ਼ ਭਰ ਦੇ ਕਿਸਾਨ ਪਿਛਲੇ ਲੰਮੇ ਸਮੇਂ ਤੋਂ ਦਿੱਲੀ ਧਰਨੇ ਤੇ ਬੈਠੇ ਨੇ, ਜਿਨ੍ਹਾਂ ਦੀ ਚੜ੍ਹਦੀ ਕਲਾ ਲਈ ਅੱਜ ਅਰਦਾਸ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਜਿਸ ਵਿੱਚ 26 ਜਨਵਰੀ ਨੂੰ ਦਿੱਲੀ ਵਿੱਚ ਟਰੈਕਟਰ ਰੋਸ ਰੈਲੀ ਕੱਢੀ ਜਾ ਰਹੀ ਹੈ, ਉਸ ਵਿੱਚ ਮਾਝੇ ਤੋਂ ਵੱਡੀ ਗਿਣਤੀ ਵਿੱਚ ਟਰੈਕਟਰ ਸ਼ਾਮਿਲ ਹੋਣਗੇ। ਅੱਜ ਇਹ ਮੋਟਰਸਾਈਕਲ ਰੋਸ ਰੈਲੀ ਵੀ ਉਸੇ ਸਬੰਧ ਵਿੱਚ ਕੱਢੀ ਗਈ ਹੈ।
ਖੇਮਕਰਨ, ਖੇਮਕਰਨ ਤੋਂ ਅੱਗੋਂ ਕੋਠੀ, ਭਿੱਖੀਵਿੰਡ ਤੇ ਖਾਲੜਾ, ਖਾਲੜਾ ਤੋਂ ਉਧਰੋਂ ਪਿੰਡਾਂ ਤੇ ਹੁੰਦੇ ਹੋਏ ਬਾਰਡਰ ਬੈਲਟ ਥਾਣੀ ਅਸੀਂ ਮਤਲਬ ਫਿਰ ਦੁਬਾਰਾ ਇੱਥੇ ਦੂਲਾ ਥਾਣੀ ਕੱਢ ਕੇ ਇੱਥੇ ਅਮਰਕੋਟ ਵਾਪਸ ਆਵਾਂਗੇ।
ਜਿਹੜਾ ਜੀ ਰੋਡ ਸ਼ੋਅ ਕੱਢਿਆ ਜਾ ਰਿਹਾ, ਕਾਹਦੇ ਸੰਬੰਧ ਵਿੱਚ ਕੱਢਿਆ ਜਾ ਰਿਹਾ ਜੀ?
ਇਹ ਜੀ ਅਸੀਂ ਜਿਹੜੀ ਭਾਰਤ ਦੀ ਸਰਕਾਰ ਆ, ਜਿਹੜੇ ਇਹਨਾਂ ਕਾਲੇ ਕਾਨੂੰਨ ਬਣਾਏ ਆ, ਅਸੀਂ ਇਹਨਾਂ ਨੂੰ ਆਨੇ ਛੇਤੀ ਤੋਂ ਛੇਤੀ ਰੱਦ ਕਰੋ। ਇਹ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਰੋਸ ਮਾਰਚ ਕੱਢ ਰਹੇ ਆ, ਇਹ ਦਬਾਅ ਬਣਾ ਰਹੇ ਆ ਕਿ ਕਿਸਾਨ ਜ਼ਿਆਦਾ ਤੋਂ ਜ਼ਿਆਦਾ ਜਾਗਣ ਔਰ ਜਿਹੜੀ ਆ ਦਿੱਲੀ ਦੀ ਧਰਤੀ ਤੇ ਵੱਧ ਤੋਂ ਵੱਧ ਸੰਗਤ ਜਾ ਕੇ ਨਿਕਲੇ ਤੇ ਇਹ ਜਿਹੜੇ ਬਿੱਲ ਜਿਹੜੇ ਆ ਕੈਂਸਲ ਕਰਵਾਏ ਜਾਣ।
ਇਹ ਰੈਲੀ ਲਈ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਅਸੀਂ ਵੀਰਾਂ ਨੂੰ ਕਹਿੰਦੇ ਆ ਕਿ ਵੱਧ ਤੋਂ ਵੱਧ ਜਾਗਰੂਕ ਹੋ ਤੇ ਸਾਡੇ ਨਾਲ ਦਿੱਲੀ ਚੱਲੋ, ਕਿਉਂਕਿ ਇਹ ਜਿਹੜੇ ਆ ਕਾਨੂੰਨ ਬਹੁਤ ਮਾੜੇ ਨੇ। ਜੇਕਰ ਇਹ ਕਾਨੂੰਨ ਲਾਗੂ ਹੁੰਦੇ ਆ, ਕਿਸਾਨ ਤਾਂ ਮਾਰਿਆ ਹੀ ਜਾਣਾ, ਨਾ ਦੁਕਾਨਦਾਰ ਬਚਣਾ ਹੈ, ਜਿਹੜਾ ਰੋਟੀ ਖਾਣ ਵਾਲਾ ਆਦਮੀ ਆ, ਹਰ ਇੱਕ ਦਾ ਬਹੁਤ ਵੱਡਾ ਨੁਕਸਾਨ ਹੋਣਾ ਜੀ।
ਦੇਖਣ ਨੂੰ ਮਿਲ ਰਿਹਾ ਕਿ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ 8-9 ਵਾਰ ਮੀਟਿੰਗ ਹੋ ਚੁੱਕੀ ਹੈ, ਪਰ ਕੇਂਦਰ ਸਰਕਾਰ ਦਾ ਰਵੱਈਆ ਅੱਜ ਵੀ ਉਸੇ ਤਰ੍ਹਾਂ ਦਾ ਹੀ ਹੈ।
ਇਹ ਸਾਰੇ ਐਵੇਂ ਇੱਕ ਟਾਈਮ ਪਾਸ ਕਰ ਰਹੀ ਹੈ ਹਿੰਦੁਸਤਾਨ ਦੀ ਸਰਕਾਰ, ਕੋਈ ਮਸਲੇ ਹੱਲ ਨਹੀਂ ਕਰ ਰਹੀ। ਕਿਸਾਨਾਂ ਦੇ ਜਵਾਬ ਜਿਹੜੇ ਆ ਜਿੰਨੇ ਵੀ ਮੰਤਰੀ ਆ ਉਹਨਾਂ ਤੋਂ ਦਿੱਤੇ ਨਹੀਂ ਜਾ ਰਹੇ। ਉਹਨਾਂ ਨੂੰ ਪਤਾ ਹੀ ਕੁਛ ਨਹੀਂਗਾ ਵੀ ਬਿੱਲ ਹੈ ਕੀ ਆ। ਸਾਈਨ ਤਾਂ ਉਹਨਾਂ ਕਰਕੇ ਬਿੱਲ ਪਾਸ ਕਰ ਦਿੱਤਾ ਹੈ, ਬਾਕੀ ਉਹਨਾਂ ਨੂੰ ਪਤਾ ਨਹੀਂ ਵੀ ਇਹ ਬਿੱਲ ਨੇ ਜ਼ਮੀਨੇ ਤੇ ਆ ਕੇ ਨੇ ਕੀ ਕਰਨਾ।
ਕਿਸਾਨਾਂ ਵੱਲੋਂ ਜਿਹੜਾ 26 ਤਰੀਕ ਦਾ ਐਲਾਨ ਕੀਤਾ ਗਿਆ ਹੈ, ਉਸ ਦੇ ਚੱਲਦਿਆਂ ਹਲਕਾ ਖੇਮਕਰਨ ਦੇ ਵਿੱਚੋਂ ਕਿੰਨੀ ਕੁ ਸੰਗਤ ਜਿਹੜੀ ਉੱਥੇ ਪਹੁੰਚ ਰਹੀ ਹੈ?
ਇਹ ਜੀ ਬਹੁਤ ਵੱਡੀ ਗਿਣਤੀ ਜਿਹੜੀ ਆ ਸਾਡੀ ਨਿਕਲੂਗੀ। ਇਹ ਲੱਖਾਂ ਦੀ ਤਾਦਾਦ ਇੱਥੋਂ ਜਿਹੜੇ ਆ ਟਰੈਕਟਰ, ਟਰਾਲੀਆਂ ਤੇ ਔਰ ਮੋਟਰਸਾਈਕਲਾਂ ਤੇ ਵੱਡੀ ਗਿਣਤੀ 'ਚ ਅਸੀਂ ਇੱਥੋਂ ਜਾਵਾਂਗੇ ਤੇ ਸਰਕਾਰ ਤੇ ਦਬਾਅ ਬਣਾਵਾਂਗੇ।
ਇਹ ਜੀ 5 ਮੈਂਬਰੀ ਕਮੇਟੀ ਆ, ਸੁਖਵੰਤ ਸਿੰਘ ਵਲਟੋਹਾ, ਦਲੇਰ ਸਿੰਘ ਰਾਜੋਕੇ ਤੇ ਰਾਜਵਿੰਦਰ ਸਿੰਘ ਜੀ ਜੋਧ ਸਿੰਘ ਵਾਲਾ ਤੇ ਆਪਣੇ ਗੁਰਬਾਜ ਸਿੰਘ ਆਪਣੇ ਸਿੱਧਵਾਂ ਤੇ ਮਿਹਰ ਸਿੰਘ ਸਖੀਰਾ, ਹਰਜੀਤ ਸਿੰਘ ਜੋੜਾ, ਇਹਨਾਂ ਦੀ ਕਮਾਂਡ ਦੇ ਵਿੱਚ ਇਹ ਜਿਹੜੀ ਜਥੇਬੰਦੀ ਚੱਲ ਰਹੀ ਆ। ਇਸ ਕਰਕੇ ਇਹ ਸਾਰੀ ਜਥੇਬੰਦੀ ਜਿਹੜੀ ਆ ਹੁਣ ਸਮੁੱਚਾ ਹੀ ਮਤਲਬ ਕਿਸਾਨ ਇੱਕ ਹੋ ਰਿਹਾ ਹੈ। ਅਸੀਂ ਹਰ ਇੱਕ ਵੀਰ ਨੂੰ ਕਹਿੰਦੇ ਆ ਵੀ ਜਿੰਨੇ ਹੀ ਕਿਸਾਨ ਸੰਘਰਸ਼ ਕਮੇਟੀ ਦੇ ਕਿਸੇ ਵੀ ਜਥੇਬੰਦੀ ਨਾਲ ਘਰ ਘਰ ਇਹ ਜਥੇਬੰਦੀ ਦੇ ਝੰਡੇ ਲਾਓ। ਝੰਡੇ ਤੁਹਾਨੂੰ ਅਸੀਂ ਕਿਤੋਂ ਵੀ ਜਿੱਥੋਂ ਵੀ ਮਰਜ਼ੀ ਪੈਦਾ ਕਰਕੇ ਅਸੀਂ ਤੁਹਾਨੂੰ ਦੇਵਾਂਗੇ। ਆ ਮੇਰਾ ਨੰਬਰ ਮੈਂ ਤੁਹਾਨੂੰ ਨੋਟ ਕਰਵਾ ਦਿੰਦਾ ਹੈ, 8437710277, ਇਸ ਤੇ ਸੰਪਰਕ ਕਰੋ, ਹਰ ਇੱਕ ਵੀਰ ਨੂੰ ਝੰਡਾ ਮਿਲੇਗਾ।
ਹਾਂਜੀ, ਮੈਂ ਤੁਹਾਡਾ ਆਪਣਾ ਵੀਰ ਗਾਇਕ ਮਾਨ ਵਲਟੋਏ ਵਾਲਾ ਤੇ ਨਾਲ ਸਾਡੇ ਸਤਿਕਾਰਯੋਗ ਪੰਜ ਮੈਂਬਰੀ ਕਮੇਟੀ ਆ, ਜਿਨ੍ਹਾਂ ਨੇ 45 ਦਿਨ ਅਸੀਂ ਪਹਿਲਾਂ ਦਿੱਲੀ ਲਾ ਕੇ ਆਏ ਆ ਤੇ ਹੁਣ ਜਿਹੜਾ 26 ਤਰੀਕ ਨੂੰ ਫਿਰ ਦਿੱਲੀ ਜਾਣ ਦੇ ਵਾਸਤੇ ਇੱਕ ਜਾਗਰਤਾ ਰੈਲੀ ਕੱਢ ਰਹੇ ਆ ਮਾਝੇ ਦੀ ਧਰਤੀ ਤੋਂ, ਤਾਂ ਕਿ ਵੱਧ ਤੋਂ ਵੱਧ ਜਿਹੜੇ ਆ ਸੰਘਰਸ਼ੀ ਯੋਧੇ ਕਿਸਾਨੀ ਅੰਦੋਲਨ ਦਾ ਹਿੱਸਾ ਬਣਨ ਤੇ ਆਪਣੀ ਉਹ ਜਿਹੜੀ ਜਿੱਤ ਯਕੀਨੀ ਹੋਵੇ। ਇੱਕ ਅਸੀਂ ਹੋਰ ਬੇਨਤੀ ਕਰਦੇ ਹਾਂ ਕਿ ਹਰੇਕ ਮੋਟਰਸਾਈਕਲ ਦੇ ਉੱਪਰ, ਗੱਡੀਆਂ, ਕਾਰਾਂ, ਟਰੈਕਟਰਾਂ ਦੇ ਉੱਪਰ ਇੱਕ ਜਿਹੜਾ ਕਿਸਾਨੀ ਜਿਹੜੀ ਝੰਡੀ ਆ, ਭਾਵੇਂ ਚਿੱਟੇ ਰੰਗ ਦੀ ਭਾਵੇਂ ਕਾਲੇ ਰੰਗ ਦੀ, ਉਹ ਹਰੇਕ ਦੇ ਮੋਟਰਸਾਈਕਲ ਤੇ ਦਿਸਣੀ ਚਾਹੀਦੀ ਹੈ ਔਰ ਘਰ ਘਰ ਦਿਸਣੇ ਚਾਹੀਦੇ ਪੋਸਟਰ, ਤਾਂ ਕਿ ਇੱਕ ਕਿਸਾਨੀ ਲਹਿਰ ਬਣ ਜਾਵੇ ਔਰ ਲਹਿਰ ਤੋਂ ਜਿਹੜਾ ਆਪਾਂ ਇੱਕ ਸਿਸਟਮ ਜਿਹੜਾ ਇਹ ਕਾਲੇ ਕਾਨੂੰਨ ਰੱਦ ਕਰਾ ਕੇ ਤੇ ਗਾਂਹ ਤੋਂ ਇੱਕ ਜਿਹੜੀ ਆਪਾਂ ਪੰਜਾਬ ਦੀ ਤਕਦੀਰ ਬਦਲ ਸਕੀਏ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿੰਨੇ ਵੀ ਲੱਖਾਂ ਦੇ ਹਿਸਾਬ ਦੇ ਨਾਲ ਮਾਝੇ ਦੀ ਧਰਤੀ ਤੋਂ ਪਿੰਡੋਂ ਪਿੰਡੋਂ ਉੱਠ ਕੇ ਕਾਫਲੇ ਬਣ ਕੇ ਇੱਕ ਰੈਲੀ ਦੇ ਵਿੱਚ।
ਤਰਨਤਾਰਨ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, SMZ News.
Maghi ਮੇਲੇ ਦੇ ਚੱਲਦਿਆਂ ਅੱਜ ਸਾਬਕਾ ਕੇਂਦਰ ਮੰਤਰੀ ਹਰਸਿਮਰਤ ਕੌਰ ਬਾਦਲ ਵੀ ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਕਿਸਾਨੀ ਸੰਘਰਸ਼ ਵਿੱਚ ਸ਼ਹੀਦ ਹੋਏ ਕਿਸਾਨਾਂ ਲਈ ਅਰਦਾਸ ਕੀਤੀ ਤੇ ਕਿਹਾ ਕਿ ਤੁਸੀਂ ਜਿੱਤ ਕੇ ਵਾਪਸ ਆਣਾ।
ਅੱਜ ਮੇਲਾ ਮਾਘੀ ਦੇ ਸੰਬੰਧ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਦਰਬਾਰ ਟੁੱਟੀ ਗੰਢੀ ਵਿਖੇ ਨਤਮਸਤਕ ਹੋਣ ਲਈ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਸ੍ਰੀ ਮੁਕਤਸਰ ਸਾਹਿਬ ਪਹੁੰਚੇ। ਉਹਨਾਂ ਨੇ ਦਰਬਾਰ ਸਾਹਿਬ ਵਿੱਚ ਮੱਥਾ ਟੇਕਿਆ ਤੇ ਕਿਸਾਨਾਂ ਦੇ ਅੰਦੋਲਨ ਵਿੱਚ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਅਰਦਾਸ ਕੀਤੀ ਕਿ ਕਿਸਾਨ ਅੰਦੋਲਨ ਨੂੰ ਜਿੱਤ ਕੇ ਘਰ ਵਾਪਸ ਪਹੁੰਚਣ। ਇਸ ਮੌਕੇ ਉਹਨਾਂ ਨਾਲ ਸ੍ਰੀ ਮੁਕਤਸਰ ਸਾਹਿਬ ਤੇ ਜਲਾਲਾਬਾਦ, ਮਲੋਟ ਅਤੇ ਗਿੱਦੜਬਾਹਾ ਦੇ ਸਾਰੇ ਅਕਾਲੀ ਲੀਡਰ ਸ਼ਾਮਿਲ ਸਨ। ਇਸ ਮੌਕੇ ਦਰਬਾਰ ਸਾਹਿਬ ਦੇ ਮੈਨੇਜਰ ਸੁਮੇਰ ਸਿੰਘ ਨੇ ਉਹਨਾਂ ਨੂੰ ਉਪਹਾਰ ਭੇਟ ਕੀਤੇ ਤੇ ਬਾਅਦ ਵਿੱਚ ਭਾਈ ਮਹਾਂ ਸਿੰਘ ਹਾਲ ਵਿੱਚ ਕਰਵਾਏ ਜਾ ਰਹੀ ਅਰਦਾਸ ਸਮਾਰੋਹ ਵਿੱਚ ਵੀ ਸ਼ਾਮਿਲ ਹੋਏ ਤੇ ਪ੍ਰੈਸ ਦੇ ਨਾਲ ਬਿਨਾਂ ਗੱਲਬਾਤ ਕਰਦਿਆਂ ਹੀ ਵਾਪਸ ਚਲੇ ਗਏ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ News.
Shri Guru Granth Sahib ji ਦੇ ਗਾਇਬ ਹੋਏ ਪਾਵਨ ਸਰੂਪਾਂ ਸੰਬੰਧੀ ਅਤੇ ਆਰੋਪੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਲੁਧਿਆਣਾ ਤੋਂ ਪੰਜਾਬ ਦੇ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਘਰ ਦੇ ਸਾਹਮਣੇ ਕੀਰਤਨ ਕਰਕੇ ਪੰਜਾਬ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ।
ਐਸਐਸਪੀ ਦੀ ਕਿੰਨੀ ਪੇ ਹੈ? ਕਹਿੰਦੀ ਇੰਨੀ। ਮੈਂ ਕਿਹਾ ਜਦੋਂ ਘਰੇ ਐਡੀ ਘਰੇ ਹੱਸਦਾ ਟਾਕੀ ਚੋਂ ਉਤਰਦਾ, ਆਫਿਸ ਵਿੱਚ ਕੀ ਹੋਇਆ, ਕਿੰਨੇ ਲੋਕਾਂ ਨੂੰ ਧੱਕ ਦਿੱਤਾ, ਘਰਾਂ ਆ ਕੇ ਨਹੀਂ ਦੱਸਦੇ। ਘਰੇ ਪੈਸੇ ਤਾਂ ਆਉਂਦੇ ਆ, ਕਦੇ ਪੁੱਛਿਆ ਇਹ ਪੈਸੇ ਕਿੱਥੋਂ ਆਏ?
ਕੈਪਟਨ ਅਮਰਿੰਦਰ ਸਿੰਘ ਜੀ, ਤੁਹਾਡੇ ਵੱਡਿਆਂ ਨੇ ਢਿੱਡ ਵਜਾਇਆ ਹੀ ਕਦੇ? ਹੈ ਨਹੀਂ ਸੀ ਢਿੱਡ 'ਚ ਖਾਣ ਨੂੰ ਕੱਖ ਵੀ। ਭੁੱਖੇ ਤੇ ਗੁਰੂ ਨੂੰ ਫਰੇਵਾ ਨਾ ਲਾਉਣਾ ਪੈ ਜਾਏ, ਇੰਨੀ ਨੌਬਤ ਨਾ ਆਏ, ਇਦੋਂ ਪਹਿਲਾਂ ਘਰੇ ਆ ਜਾਓ, ਚੰਗੇ ਰਹੋਗੇ।
ਮੰਤਰੀ ਨੇ ਭਾਰਤ ਭੂਸ਼ਣ ਜੀ, ਉਹਨਾਂ ਦੇ ਘਰ ਦੇ ਅੱਗੇ, ਕੋਠੀ ਦੇ ਅੱਗੇ ਜ਼ਮੀਰ ਜਗਾਊ ਹੋਕਾ ਦਿੱਤਾ ਗਿਆ ਹੈ, ਤਾਂ ਜੋ ਇਹਨਾਂ ਮੰਤਰੀਆਂ ਦੀ, ਇਹਨਾਂ ਮਿਨਿਸਟਰਾਂ ਦੀ ਜ਼ਮੀਰ ਨੂੰ ਹਲੂਣਾ ਔਰ ਪ੍ਰਸ਼ਾਸਨ ਦੀ ਜ਼ਮੀਰ ਨੂੰ ਹਲੂਣਾ ਲੱਗੇ।
ਦੀਪ, ਥੱਲੇ ਰੱਖ ਮਾੜਾ ਜਿਹਾ ਵੀਰੇ।
ਗੁਰੂ ਗ੍ਰੰਥ ਸਾਹਿਬ ਜੀ 328 ਸਰੂਪ ਜਿਹੜੇ 4 ਨਵੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਅਰਦਾਸ ਕਰਕੇ, ਜਿੱਥੇ ਕਿਸਾਨੀ ਦੀ ਵੀ ਅਰਦਾਸ ਹੋਈ ਸੀ ਔਰ ਮਹਾਮਾਰੀ ਕਰੋਨਾ ਦੀ ਵੀ ਅਰਦਾਸ ਹੋਈ ਸੀ, ਸਰਬੱਤ ਦੇ ਭਲੇ ਦੀ ਅਰਦਾਸ ਹੋਈ ਸੀ, ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਚੋਰੀ ਹੋਏ ਉਹਨਾਂ ਦੀ ਅਰਦਾਸ ਹੋਈ ਸੀ। ਜੇਲ੍ਹਾਂ ਵਿੱਚ ਆਪਣੀ, ਉਹ ਭਾਵੇਂ ਸਿੱਖ ਹੈ, ਬੋਧੀ ਹੈ, ਜੈਨੀ ਹੈ, ਹਿੰਦੂ ਹੈ, ਕੋਈ ਵੀ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਕੋਈ ਵੀ ਨੇ, ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਦੀ ਵੀ ਅਰਦਾਸ ਹੋਈ ਸੀ।
ਵੀਰੇ, ਹੱਥ ਚੱਕੀ।
ਉਸ ਤੋਂ ਉਪਰੰਤ 4 ਨਵੰਬਰ ਨੂੰ ਜਿਹੜੀ ਵਿਰਾਸਤੇ ਕੰਪਲੈਕਸ ਹੈ, ਜਿੱਥੇ ਫੁਹਾਰਾ ਚੌਂਕ ਹੈ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਹੈ, ਉਹ ਥੜੇ ਦੇ ਉੱਤੇ ਪੰਥਕ ਹੋਕਾ ਸ਼ੁਰੂ ਹੋ ਗਿਆ ਸੀ, ਜਿਹਦਾ ਅੱਜ ਮੇਰੇ ਖਿਆਲ ਨਾਲ 70ਵਾਂ ਦਿਨ ਹੈ, 70ਵਾਂ ਦਿਨ ਹੈ।
ਵੀਰੇ, ਹੱਥ ਚੱਕੀ ਮਾੜਾ। ਹਾਂ, ਸਹੀ ਆ ਹੁਣ।
ਔਰ ਅੱਜ ਅਸੀਂ ਇਸ ਮਿਨਿਸਟਰ ਦੇ ਘਰ ਆਏ ਹਾਂ, ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੋਏ ਸਰੂਪ ਚੋਰੀ ਕਿ ਬਾਦਲਾਂ ਨਾਲ ਇਹ ਸਰਕਾਰ ਆਪਣੀ ਯਾਰੀ ਨਾ ਨਿਭਾਵੇ ਔਰ ਕੈਪਟਨ ਸਰਕਾਰ ਨੂੰ ਇਹ ਜਿਹੜੇ ਮੰਤਰੀ ਨੇ ਬਣਦੀ ਜਿਹੜੀ ਗੱਲਬਾਤ ਇੱਥੇ ਅਸੀਂ ਹੋਕੇ ਰਾਹੀਂ ਦੇ ਰਹੇ ਹਾਂ ਜਾਂ ਮੀਡੀਆ ਰਾਹੀਂ ਇਹ ਸੁਣ ਰਹੇ ਨੇ ਜਾਂ ਕਿੰਨੇ ਚਿਰ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮਸਲਾ ਇਹ ਲਮਕਾ ਰਹੇ ਨੇ। ਇਹ ਜੇ ਮਸਲੇ ਲਮਕਾਉਣਗੇ, ਮੁੱਦੇ ਲਮਕਾਉਣਗੇ, ਜਿਵੇਂ ਬਾਦਲ ਸਰਕਾਰ ਅੱਧ ਵਿਚਾਲੇ ਲਮਕ ਗਈ, ਇਹਨਾਂ ਨੇ ਵੀ ਉਵੇਂ ਹੀ ਲਮਕ ਜਾਣਾ। ਇਸ ਕਰਕੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ, ਤੁਹਾਡਾ ਬਣਦਾ ਧਰਮ ਤੇ ਫਰਜ਼ ਅਦਾ ਕਰੋ।
70 ਦਿਨ ਬੀਤਣ ਦੇ ਬਾਵਜੂਦ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਗੂੜ੍ਹੀ ਨੀਂਦ 'ਚ ਸੁੱਤਾ ਹੈ, ਜ਼ਮੀਰ ਕਰਕੇ ਅਵੇਸਲਾ ਹੋਇਆ, ਜਿਹਦੀ ਜ਼ਮੀਰ ਨੂੰ ਹਲੂਣਾ ਦੇਣ ਲਈ ਉਸ ਸੰਘਰਸ਼ ਨੂੰ ਤਿੱਖਾ ਕਰਦਿਆਂ ਅਸੀਂ ਮੰਤਰੀ ਮੰਡਲ ਉਹਨਾਂ ਮੰਤਰੀਆਂ ਦੇ ਘਰਾਂ ਦੇ ਬਾਹਰ ਜਾ ਕੇ ਕੀਰਤਨ ਰੂਪ ਜ਼ਮੀਰ ਜਗਾਊ ਹੋਕਾ ਦੇਣ ਦਾ ਪ੍ਰੋਗਰਾਮ ਲਿਖਿਆ।
ਤੇਰਾ ਮਾਈਕ
ਅੱਜ ਅਸੀਂ ਲੁਧਿਆਣੇ ਭਾਰਤ ਭੂਸ਼ਣ ਖੁਰਾਕ ਮੰਤਰੀ ਦੇ ਘਰ ਦੇ ਬਾਹਰ ਆਏ ਹਾਂ ਔਰ ਉਹਨਾਂ ਨੂੰ ਇੱਥੇ ਆ ਕੇ ਕਹਿ ਕੇ ਚੱਲੇ ਹਾਂ, ਜਾਂ ਤਾਂ ਤੁਸੀਂ ਆਪਣੀਆਂ ਇਹ ਕੁਰਸੀਆਂ ਛੱਡ ਦਿਓ ਜਿਹਨੂੰ ਤੁਸੀਂ ਇਹ ਜਮਾਂਦਰੂ ਹੱਕ ਸਮਝਦੇ ਹੋ ਵੀ ਰਾਜ ਕਰਨਾ ਸਾਡਾ ਜਮਾਂਦਰੂ ਹੱਕ ਹੈ, ਜਾਂ ਤਾਂ ਇਹ ਛੱਡ ਦਿਓ ਜਾਂ ਫਿਰ ਲੋਕਾਂ ਪ੍ਰਤੀ ਆਪਣੇ ਫਰਜ਼ ਅਦਾ ਕਰਨੇ ਸ਼ੁਰੂ ਕਰੋ।
ਦੂਜਾ ਘੁਮਾ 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 ਦੇ। ਹਾਂ, ਕਿਉਂ ਹਿਲਦੇ ਪਏ ਆ?
ਤੁਸੀਂ ਕਾਨੂੰਨ ਕਾਇਦੇ ਸਭ ਕੁਝ ਛਿੱਕੇ ਟੰਗ ਕੇ ਜੇ ਗੁਰੂ ਗ੍ਰੰਥ ਸਾਹਿਬ ਜੀ ਵਰਗੇ ਮੁਕੱਦਮੇ ਤੁਸੀਂ ਦਰਜ ਨਹੀਂ ਕਰਾ ਸਕਦੇ, ਆਮ ਪੰਜਾਬ ਦੇ ਬੰਦੇ ਦੀ ਜਾਨ, ਮਾਲ, ਧਨ, ਇੱਜ਼ਤ, ਪੱਤ ਦੀ ਰਾਖੀ ਦੀ ਤੁਹਾਡੇ ਤੋਂ ਆਸ ਕੀ ਰੱਖੀ ਜਾ ਸਕਦੀ ਹੈ? ਤੇ ਤੁਸੀਂ ਕੈਪਟਨ ਸਰਕਾਰ ਦੇ ਪੁਲਿਸ ਪ੍ਰਸ਼ਾਸਨ ਤੇ ਇੱਥੇ ਦੇ ਮੰਤਰੀ ਸੰਤਰੀ ਕੈਪਟਨ ਸਾਹਿਬ ਦੇ ਇੱਕ ਸੀਰੀ ਬਣ ਕੇ ਰਹਿ ਚੁੱਕੇ ਆ, ਜਿਨ੍ਹਾਂ 'ਚ ਇੰਨੀ ਵੀ ਹਿੰਮਤ ਨਹੀਂ ਕਿ ਉਹ ਸੱਚ ਦੀ ਗੱਲ ਕਰ ਸਕਣ। ਤੇ ਨਾਲ ਨਾਲ ਅਸੀਂ ਇਹਨਾਂ ਦੇ ਰਾਹੀਂ ਇਹ ਹੋਕਾ ਦਿੰਨੇ ਆ ਕਿ ਕੈਪਟਨ ਸਾਹਿਬ, ਬਾਦਲਾਂ ਨਾਲ ਗੁਰੂ ਗ੍ਰੰਥ ਸਾਹਿਬ ਪ੍ਰਤੀ ਵਫਾਦਾਰੀ ਨਿਭਾ ਕੇ ਤੇ ਗੁਰੂ ਪੰਥ ਨਾਲ ਗਦਾਰੀ ਕਰਕੇ ਤੁਹਾਨੂੰ ਰਾਸ ਨਹੀਂ ਜੇ ਆਉਣੀ। ਚੇਤੇ ਰੱਖ ਲਿਓ, 2017 ਚ ਤੁਸੀਂ ਲੋਕਾਂ ਨੂੰ ਪੋਥੀ ਫੜ ਕੇ ਗੁੰਮਰਾਹ ਕੀਤਾ ਹੈ, 2022 ਵਿੱਚ ਨਹੀਂ ਹੋਣ ਦਿਆਂਗੇ। ਅਸੀਂ ਤਾਂ ਰਾਜਨੀਤੀ ਨਹੀਂ ਕਰਨੀ, ਪਰ ਗੰਦੀ ਰਾਜਨੀਤੀ ਕਿਸੇ ਨੂੰ ਕਰਨ ਵੀ ਨਹੀਂ ਦੇਣੀ। ਇਹ ਸਿੱਖ ਦਾ ਆਦਿ ਕਾਲ ਤੋਂ ਸੁਭਾਅ ਹੈ। ਉਹਦੇ ਤਹਿਤ ਅਸੀਂ ਆਵਾਜ਼ ਦਿਆਂਗੇ, ਸਿੱਖ ਨੀਤੀ ਲਿਆਓ, ਰਾਜਨੀਤੀ ਭਜਾਓ, ਪੰਥ ਬਚਾਓ, ਪੰਜਾਬ ਬਚਾਓ, ਧਰਮ ਬਚਾਓ। ਇਹ ਅਸੀਂ।
Bureau report, SMZ News.
Lohri Bharat ਦਾ ਇੱਕ ਮਸ਼ਹੂਰ ਤਿਉਹਾਰ ਹੈ, ਜਿਸ ਨੂੰ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਸੰਬੰਧੀ ਸੋਹਣਾ ਮੋਗਾ ਸੁਸਾਇਟੀ ਵੱਲੋਂ ਧੀਆਂ ਦਾ ਸਾਂਝਾ ਲੋਹੜੀ ਤਿਉਹਾਰ ਮਨਾਇਆ ਗਿਆ। ਇਸ ਸਮਾਰੋਹ ਵਿੱਚ ਭੰਗੜਾ ਅਤੇ ਗਿੱਧੇ ਦੇ ਪ੍ਰੋਗਰਾਮ ਵੀ ਹੋਏ ਤੇ ਧੀਆਂ ਨੂੰ ਗਿਫਟਾਂ ਅਤੇ ਸ਼ਗਨਾਂ ਨਾਲ ਨਵਾਜ਼ਿਆ ਗਿਆ।
ਸਰ, ਲੋਹੜੀ ਦਾ ਤਿਉਹਾਰ ਪੰਜਾਬ ਵਿੱਚ ਬਹੁਤ ਵਧੀਆ ਮੰਨਿਆ ਪਰਮੰਨਿਆ ਤਿਉਹਾਰ ਹੈ। ਪਹਿਲਾਂ ਇਹ ਸੋਚਿਆ ਜਾਂਦਾ ਸੀ ਕਿ ਸਿਰਫ ਮੁੰਡਿਆਂ ਦੀਆਂ ਲੋਹੜੀਆਂ ਮਨਾਈਆਂ ਜਾਂਦੀਆਂ ਸੀ। ਹੁਣ ਕਈ ਘਰਾਂ ਦੇ ਵਿੱਚ ਕੁੜੀਆਂ ਦੀਆਂ ਵੀ ਲੋਹੜੀਆਂ ਬਹੁਤ ਧੂਮਧਾਮ ਨਾਲ ਮਨਾਈਆਂ ਜਾਂਦੀਆਂ ਹਨ। ਦੁੱਲਾ ਭੱਟੀ, ਪਹਿਲਾਂ ਮੰਨਿਆ ਗਿਆ ਪ੍ਰਥਾ ਹੈ ਕਿ ਦੁੱਲਾ ਭੱਟੀ ਇੱਕ ਡਾਕੂ ਸੀ, ਪਰ ਉਹ ਇਸ ਤਰ੍ਹਾਂ ਦਾ ਡਾਕੂ ਸੀ ਕਿ ਅਮੀਰ ਲੋਕਾਂ ਤੋਂ ਪੈਸੇ ਲੁੱਟ ਕੇ ਗਰੀਬ ਲੋਕਾਂ ਦੀ ਹੈਲਪ ਕਰਦਾ ਸੀ। ਉਹਨੇ ਬਹੁਤ ਸਾਰੀਆਂ ਕੁੜੀਆਂ ਨੂੰ ਗੋਦ ਵੀ ਲਿਆ ਹੋਇਆ ਸੀ ਤੇ ਉਹਨਾਂ ਦੀਆਂ ਸ਼ਾਦੀਆਂ ਵੀ ਕਰਦਾ ਸੀ। ਜਿਹੜਾ ਆਪਾਂ ਸੁੰਦਰੀ ਮੁੰਦਰੀ ਬੋਲਦੇ ਆ, ਉਹ ਵੀ ਇੱਕ ਗਰੀਬ ਬ੍ਰਾਹਮਣ ਦੀਆਂ ਦੋ ਬੇਟੀਆਂ ਹੀ ਸੀ, ਜਿਨ੍ਹਾਂ ਨੂੰ ਸੁੰਦਰੀ ਮੁੰਦਰੀ ਕਿਹਾ ਜਾਂਦਾ ਹੈ। ਐਕਚੁਅਲੀ 'ਚ ਉਹਨਾਂ ਦੀ ਮੈਰਿਜ ਧਰੀ ਹੋਈ ਸੀਗੀ ਤੇ ਉਹਨਾਂ ਕੋਲੇ ਪੈਸੇ ਇੰਨੇ ਹੈ ਨਹੀਂ ਸੀ, ਗਰੀਬ ਸੀਗੇ, ਤੇ ਉੱਥੋਂ ਦੇ ਜਿਹੜਾ ਸ਼ਾਸਕ ਸੀਗਾ ਉਹਦੀ ਨਜ਼ਰ ਸੁੰਦਰੀ ਮੁੰਦਰੀ ਤੇ ਪੈ ਗਈ ਸੀ ਤੇ ਉਹ ਆਪਣੀਆਂ ਬਣਾਉਣ ਲਈ ਬਹੁਤ ਉਤਾਵਲਾ ਹੋਇਆ ਪਿਆ ਸੀ। ਤੇ ਜਦੋਂ ਇਹ ਗੱਲ ਦੁੱਲਾ ਭੱਟੀ ਨੂੰ ਪਤਾ ਲੱਗੀ ਸੀ ਤਾਂ ਉਹਨੇ ਰਾਤੋਂ ਰਾਤ ਜੰਗਲਾਂ ਦੇ ਵਿੱਚ ਜਾ ਕੇ ਉਹਨਾਂ ਦੀ ਮੈਰਿਜ ਕਰਤੀ ਸੀ। ਉਦੋਂ ਇਹ ਲੱਕੜੀਆਂ ਵਾੜੀਆਂ ਗਈਆਂ ਸੀ ਚਾਨਣ ਕਰਨ ਵਾਸਤੇ ਤੇ ਪਿੰਡਾਂ ਵਾਲਿਆਂ ਨੇ ਜੋ ਵੀ ਉਹਨਾਂ ਤੋਂ ਬਣਦਾ ਸੀ ਉਹ ਦਿੱਤਾ ਸੀ, ਜਿਹਦੇ ਵਿੱਚ ਕਿਸੇ ਨੇ ਸ਼ੱਕਰ ਪਾਈ ਸੀ, ਕਿਸੇ ਨੇ ਦਾਣੇ ਦਿੱਤੇ ਸੀ। ਤਾਂ ਹੀ ਇਹ ਗਾਣਾ ਵੀ ਬਹੁਤ ਮਸ਼ਹੂਰ ਹੈ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ।
ਕਿ ਨਵਾਂ ਜੀ ਜਦੋਂ ਘਰ ਵਿੱਚ ਆਂਦਾ ਸੀਗਾ, ਪਹਿਲੇ ਅਸੀਂ ਲੜਕਿਆਂ ਦੀ ਮਨਾਉਂਦੇ ਸੀ। ਹੁਣ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਧੀਆਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ, ਹੁਣ ਡਾਕਟਰ, ਇੰਜੀਨੀਅਰ ਸਭ ਕੁਝ ਬਣ ਰਹੀਆਂ। ਇਸ ਕਰਕੇ ਸਾਨੂੰ ਵੀ ਧੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ। ਪਹਿਲੇ ਜਿਹੜੇ ਕੁੱਖੋਂ ਮਾਰ ਦਿੰਦੇ ਸੀਗੇ, ਅੱਜ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅੱਜ ਬਹੁਤ ਵਧੀਆ ਲੜਕੀਆਂ ਜਿਹੜੀਆਂ ਹੈਗੀਆਂ, ਪੋਜੀਸ਼ਨ ਤੇ ਪਹੁੰਚ ਚੁੱਕੀਆਂ ਹੈ, ਡਾਕਟਰ ਬਣ ਗਈਆਂ, ਇੰਜੀਨੀਅਰ ਬਣ ਗਈਆਂ। ਧੀਆਂ ਤਾਂ ਕੰਮ ਨਹੀਂ, ਆਪਣੇ ਮਾਂ ਬਾਪ ਦੀ ਸੇਵਾ ਵੀ ਕਰਦੀਆਂ, ਨਸ਼ਿਆਂ ਤੋਂ ਤਾਂ ਦੂਰ ਹੈ ਲੜਕੀਆਂ, ਲੜਕੇ ਤੇ ਨਸ਼ਿਆਂ ਦੇ ਵਿੱਚ ਵੀ ਫਸੇ ਹੋਏ ਹੈ। ਮੈਂ ਇਹ ਚਾਹੁੰਦੀ ਹਾਂ।
ਇਸ ਵਰੇ ਸਾਡੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਾਹਿਬ ਨੇ ਵੀ ਪੰਜਾਬ ਸਰਕਾਰ ਵੱਲੋਂ ਧੀਆਂ ਦੀ ਲੋਹੜੀ ਮਨਾਈ ਗਈ ਹੈ ਔਰ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਲੜਕੀਆਂ ਦੀ ਰੇਸ਼ੋ ਜਿਹੜੀ ਹੈ ਤਕਰੀਬਨ ਲੜਕਿਆਂ ਦੇ ਬਰਾਬਰ ਹੋ ਗਈ ਹੈ ਔਰ ਹਰ ਖੇਤਰ ਦੇ ਵਿੱਚ ਕੁੜੀਆਂ ਜਿਹੜੀਆਂ ਮੁੰਡਿਆਂ ਦੇ ਬਰਾਬਰ ਹੈ, ਚਾਹੇ ਉਹ ਪੜ੍ਹਾਈ ਦਾ ਹੋਵੇ, ਚਾਹੇ ਖੇਡਾਂ ਦਾ ਹੋਵੇ। ਮੈਂ ਉਹਨਾਂ ਸਾਰਿਆਂ ਮਾਪਿਆਂ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਦੇ ਘਰੇ ਇਸ ਵਰੇ ਧੀਆਂ ਜੰਮੀਆਂ ਔਰ ਮੈਂ ਆਪਣੀਆਂ ਧੀਆਂ ਵਾਸਤੇ ਸ਼ੁਭ ਕਾਮਨਾਵਾਂ ਦਿੰਦਾ, ਬਹੁਤ ਬਹੁਤ ਪੜ੍ਹਨ, ਬਹੁਤ ਤਰੱਕੀਆਂ ਕਰਨ। ਔਰ ਇੱਕ ਗੱਲ ਜ਼ਰੂਰ ਮੈਂ ਖਾਸ ਕਹਿਣੀ ਚਾਹੂੰਗਾ ਕਿ ਕੋਈ ਵੀ ਪਿਓ ਘਰੇ ਧੀ ਜੰਮਣ ਤੋਂ ਘਬਰਾਉਂਦਾ ਨਹੀਂ, ਧੀ ਨੂੰ ਪਾਲਣ ਤੋਂ ਘਬਰਾਉਂਦਾ ਨਹੀਂ। ਸਿਰਫ ਉਸ ਵੇਲੇ ਪ੍ਰੋਬਲਮ ਆ ਜਾਂਦੀ ਹੈ ਜਦੋਂ ਬਾਪ ਦੇ ਸਿਰ ਦੀ ਪੱਗ ਜਿਹੜੀ ਹੈ ਵਿਹੜੇ ਦੀ ਬੇਰੀ ਬਣ ਜਾਂਦੀ ਹੈ। ਸੋ ਮੈਂ ਆਪਣੀਆਂ ਧੀਆਂ ਨੂੰ ਇਹੀ ਕਹੂੰਗਾ ਕਿ ਪਰਮਾਤਮਾ ਉਹਨਾਂ ਨੂੰ ਸੁਮੱਤ ਦੇਵੇ, ਆਪਣੇ ਭਰਾ ਦੀ ਮੁੱਛ ਤੇ ਆਪਦੇ ਪੱਗ ਨੂੰ ਦਾਗ ਨਾ ਲੱਗਣ ਦੇਣ। ਪਿਛਲਾ ਸਾਲ ਜਿਹੜਾ 2020 ਦਾ, ਉਹ ਇਕੱਲਾ ਕਰੋਨਾ ਕਰਕੇ ਹੀ ਨਹੀਂ, ਬਹੁਤ ਸਾਰੀਆਂ ਹੋਰ ਆਪਦਾਵਾਂ ਕਰਕੇ ਵੀ ਬੜਾ ਮਾੜਾ ਲੰਘਿਆ। ਇਹ 2021 ਚੜ੍ਹਿਆ। ਮੈਂ ਦੁਆ ਅਰਦਾਸ ਕਰਦਾ ਕਿ ਇਹ ਜਿਹੜਾ 2021 ਵਾਲਾ ਸਾਲ ਆ, ਇਹ ਸਾਰਿਆਂ ਵਾਸਤੇ ਸ਼ੁਭ ਹੋਵੇ, ਚੰਗਾ ਹੋਵੇ ਔਰ ਇਸੇ ਤਰ੍ਹਾਂ ਹੀ।
ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ News.
Modi ਸਰਕਾਰ ਵੱਲੋਂ ਪਾਸ ਕੀਤੇ ਗਏ ਖੇਤੀ ਕਾਨੂੰਨ ਦੇ ਖਿਲਾਫ ਟਰੈਕਟਰ ਰੈਲੀ ਰਿਹਰਸਲ ਹੋਈ ਅਤੇ ਸੈਂਕੜੇ ਟਰੈਕਟਰਾਂ ਤੇ ਸਵਾਰ ਹੋਏ ਹਜ਼ਾਰਾਂ ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ।
ਇਸ ਮੌਕੇ ਕਿਸਾਨ ਯੂਨੀਅਨ ਪੰਜਾਬ ਦੇ ਜਨਰਲ ਸਕੱਤਰ ਗੁਰਦੇਵ ਸਿੰਘ ਨੇ ਦੱਸਿਆ ਕਿ ਦੇਸ਼ ਭਰ ਦੇ ਕਿਸਾਨ ਪਿਛਲੇ ਲੰਮੇ ਸਮੇਂ ਤੋਂ ਦਿੱਲੀ ਧਰਨੇ ਤੇ ਬੈਠੇ ਨੇ, ਜਿਨ੍ਹਾਂ ਦੀ ਚੜ੍ਹਦੀ ਕਲਾ ਲਈ ਅੱਜ ਅਰਦਾਸ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਜਿਸ ਵਿੱਚ 26 ਜਨਵਰੀ ਨੂੰ ਦਿੱਲੀ ਵਿੱਚ ਟਰੈਕਟਰ ਰੋਸ ਰੈਲੀ ਕੱਢੀ ਜਾ ਰਹੀ ਹੈ, ਉਸ ਵਿੱਚ ਮਾਝੇ ਤੋਂ ਵੱਡੀ ਗਿਣਤੀ ਵਿੱਚ ਟਰੈਕਟਰ ਸ਼ਾਮਿਲ ਹੋਣਗੇ।
ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਨਰਲ ਸਕੱਤਰ ਹਾਂ ਜੀਓ ਵਾਲਾ ਜ਼ੋਨ ਗਾੜਾ ਪਛਾੜਾ ਤੋਂ। ਅੱਜ ਦਾ ਜਿਹੜਾ ਟਰੈਕਟਰ ਮਾਰਚ ਆ, ਇਹ ਪਿੰਡ ਸੁਰ ਸਿੰਘ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਗਾੜਾ ਪਛਾੜਾ ਵੱਲੋਂ ਕੱਢਿਆ ਜਾ ਰਿਹਾ ਹੈ, ਜਿਸ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਹ ਟਰੈਕਟਰ ਨੇ ਤੁਸੀਂ ਵੇਖ ਰਹੇ ਜੇ। ਇਹ ਟਰੈਕਟਰ ਮਾਰਚ ਜੀ ਮੋਦੀ ਵੱਲੋਂ ਲਿਆਂਦੇ ਕਾਲੇ ਖੇਤੀ ਦੇ ਤਿੰਨੇ ਕਾਲੇ ਕਾਨੂੰਨ ਜਿਹੜੇ ਆ ਉਹ ਰੱਦ ਨਹੀਂ ਹੁੰਦੇ ਤਾਂ 26 ਜਨਵਰੀ ਨੂੰ, ਜਿਹੜੀ 26 ਜਨਵਰੀ ਆ, ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਿੱਲੀ ਦੇ ਵਿੱਚ ਮਨਾਉਣ ਜਾ ਰਹੀ ਆ। ਉਹਦੀ ਰਿਹਰਸਲ ਵਜੋਂ ਇਹ ਪਿੰਡ ਪਿੰਡ ਜਿਹੜਾ ਇਹ ਟਰੈਕਟਰ ਮਾਰਚ ਜਿਹੜਾ ਇਹ ਕੱਢਿਆ ਜਾ ਰਿਹਾ, ਉਹਦੀ ਰਿਹਰਸਲ ਵਜੋਂ ਅੱਜ ਦਾ ਟਰੈਕਟਰ ਮਾਰਚ ਆ। ਜਿਹੜੇ ਨੌਜਵਾਨ ਆ ਉਹ ਇਸ ਤਰ੍ਹਾਂ ਕਾਨੂੰਨ ਨਹੀਂ ਰੱਦ ਹੁੰਦੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਜਿਹੜੇ ਆ ਉਹ ਦਿੱਲੀ ਦੇ ਵਿੱਚ ਸ਼ਾਮਲ ਹੋਣਗੇ।
ਤੇ ਕੀ ਜਿਹੜਾ ਉੱਥੇ ਸੰਘਰਸ਼ ਚੱਲ ਰਿਹਾ ਹੈ, ਉਹਦੇ ਵਾਸਤੇ ਜਿਹੜਾ ਗੱਲ ਕਿ ਕਿਸੇ ਪਾਸੇ ਵੀ ਨਹੀਂ ਲੱਗ ਰਹੀ, ਕਿਹਨੂੰ ਤੁਸੀਂ ਦੋਸ਼ੀ ਮੰਨਦੇ ਜੇ? ਕੀ ਕਿਸਾਨਾਂ ਦੀ ਜਿਹੜੀ ਮੰਗ ਹੈ, ਕਿੱਥੋਂ ਤੱਕ ਜਾ ਕੇ ਇੱਕ ਮੰਗ ਖਤਮ ਹੁੰਦੀ ਹੈ?
ਇਸ ਚੀਜ਼ ਦੇ ਦੋਸ਼ੀ ਭਾਜਪਾ ਸਰਕਾਰ ਆ ਜੀ, ਮੋਦੀ ਸਰਕਾਰ ਆ, ਜਿਨੇ ਖੇਤੀ ਦੇ ਕਾਲੇ ਕਾਨੂੰਨ ਜਿਹੜੇ ਲਿਆਂਦੇ ਆ। ਜਿਹੜੀ ਕਿਸਾਨਾਂ ਤੋਂ ਜਾਂ ਜਿਹੜੀ ਥੱਲੇ ਸਾਡੀ ਪਬਲਿਕ ਆ, ਕਿਸਾਨ ਮਜ਼ਦੂਰ ਥੱਲੇ, ਇਹਨਾਂ ਤੋਂ ਜਨਤਾ ਤੋਂ ਪੁੱਛਿਆ ਨਹੀਂ ਗਿਆ।
ਤੇ ਹੁਣ ਗਾਂਹ ਜੇਕਰ ਮੰਗ ਰੱਦ ਨਹੀਂ ਹੁੰਦੀ ਤੇ ਸੰਘਰਸ਼ ਕਿੱਥੋਂ ਤੱਕ ਜਾ ਸਕਦਾ ਹੈ?
ਸੰਘਰਸ਼ ਲੰਮਾ ਹੋਊਗਾ ਜੀ, ਬੜਾ ਵੱਡਾ ਅੰਦੋਲਨ ਆ ਇਹ, ਲੀਕਿਆ ਹੋਇਆ ਅੰਦੋਲਨ ਆ ਬੜੇ ਵੱਡੇ ਪੱਧਰ ਤੇ। ਜੇ ਤੇ ਸਰਕਾਰ ਰੱਦ ਕਰ ਦਿੰਦੀ ਆ ਕਾਲੇ ਕਾਨੂੰਨ ਤੇ ਜਿਹੜੇ ਕਿਸਾਨ ਜਿਹੜੇ ਆ ਦਿੱਲੀ ਦੇ ਵਿੱਚ ਆਪਣਾ ਜਿਹੜਾ ਪਹਿਲਾਂ ਜਿਹੜਾ ਉਹ ਆ ਜਾਣਗੇ, ਤੇ ਜੇ ਨਹੀਂ ਰੱਦ ਹੁੰਦੇ ਤਾਂ ਫਿਰ 26 ਜਨਵਰੀ ਨੂੰ ਦਿੱਲੀ ਦੇ ਵਿੱਚ ਜਿਹੜੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿਹੜੀ ਆ ਉਹ ਦਿੱਲੀ ਦੇ ਵਿੱਚ ਆਪਣੀ 26 ਜਨਵਰੀ ਮਨਾਊਗੀ ਜੀ।
ਤਰਨਤਾਰਨ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, SMZ News.
ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.